ਭਾਵੇਂ ਚੰਦਰਮਾ ਨਾਸ ਹੋ ਜਾਵੇ, ਸਾਧੂਆਂ ਦਾ ਬੋਲ ਨਾ ਟਲੇ। ਭਾਵੇਂ ਚੰਦਰਮਾ ਨਾਸ ਹੋ ਜਾਵੇ, ਸਾਧੂਆਂ ਦਾ ਬੋਲ ਨਾ ਟਲੇ।
ਚੰਦਰਮਾ ਨਾਸ ਹੋ ਜਾਵੇ, ਸਾਧੂਆਂ ਦਾ ਬੋਲ ਨਾ ਟਲੇ। ਭਾਵੇਂ ਚੰਦਰਮਾ ਨਾਸ ਹੋ ਜਾਵੇ, ਸਾਧੂਆਂ ਦਾ ਬੋਲ ਨਾ ਟਲੇ। ਚੰਦਰਮਾ ਨਾਸ ਹੋ ਜਾਵੇ, ਸਾਧੂਆਂ ਦਾ ਬੋਲ ਨਾ ਟਲੇ। ਭਾਵੇਂ ਚੰਦਰਮਾ ਨਾਸ ਹੋ ਜਾਵੇ, ਸਾਧੂਆਂ ਦਾ ਬੋਲ ਨਾ ਟਲੇ।
ਉਹ ਸਾਧੂਆਂ ਦਾ ਜੀ ਬੋਲ ਨਾ ਟਲੇ, ਸਾਧੂਆਂ ਦਾ ਜੀ ਬੋਲ ਨਾ ਟਲੇ।
ਉਹ ਸਾਧੂਆਂ ਦਾ ਜੀ ਬੋਲ ਨਾ ਟਲੇ, ਸਾਧੂਆਂ ਦਾ ਜੀ ਬੋਲ ਨਾ ਟਲੇ। ਉਹ ਸਾਧੂਆਂ ਦਾ ਜੀ ਬੋਲ ਨਾ ਟਲੇ, ਸਾਧੂਆਂ ਦਾ ਜੀ ਬੋਲ ਨਾ ਟਲੇ।
ਭਾਵੇਂ ਚੰਦਰਮਾ ਨਾਸ ਹੋ ਜਾਵੇ, ਨਾਸ ਹੋ ਜਾਵੇ, ਸਾਧੂਆਂ ਦਾ ਬੋਲ ਨਾ ਟਲੇ। ਭਾਵੇਂ ਚੰਦਰਮਾ ਨਾਸ ਹੋ ਜਾਵੇ, ਸਾਧੂਆਂ ਦਾ ਬੋਲ ਨਾ ਟਲੇ।
ਚੰਦਰਮਾ ਨਾਸ ਹੋ ਜਾਵੇ, ਸਾਧੂਆਂ ਦਾ ਬੋਲ ਨਾ ਟਲੇ। ਭਾਵੇਂ ਚੰਦਰਮਾ ਨਾਸ ਹੋ ਜਾਵੇ, ਸਾਧੂਆਂ ਦਾ ਬੋਲ ਨਾ ਟਲੇ। ਚੰਦਰਮਾ ਨਾਸ ਹੋ ਜਾਵੇ, ਸਾਧੂਆਂ ਦਾ ਬੋਲ ਨਾ ਟਲੇ। ਭਾਵੇਂ ਚੰਦਰਮਾ ਨਾਸ ਹੋ ਜਾਵੇ, ਸਾਧੂਆਂ ਦਾ ਬੋਲ ਨਾ ਟਲੇ।
ਬਾਣੀ ਤੇਰੇ ਦੀ ਬਾਣ ਮਾਰਦੀ, ਬਾਣੀ ਤੇਰੇ ਦੀ ਬਾਣ ਮਾਰਦੀ।
ਉਹ ਬਾਣੀ ਤੇਰੀ ਬਾਣ ਮਾਰਦੀ, ਬਾਣੀ ਤੇਰੀ ਬਾਣ ਮਾਰਦੀ। ਉਹ ਬਾਣੀ ਤੇਰੇ ਦੀ ਬਾਣ ਮਾਰਦੀ, ਬਾਣੀ ਤੇਰੇ ਦੀ ਬਾਣ ਮਾਰਦੀ।
ਬਾਣੀ ਤੇਰੇ ਦੀ ਪਿਆਰੇ ਬਾਣ ਮਾਰਦੀ, ਬਾਣੀ ਤੇਰੇ ਦੀ ਬਾਣ ਮਾਰਦੀ।
ਬਾਣੀ ਤੇਰੇ ਦੀ ਬਾਣ ਮਾਰਦੀ, ਬਾਣੀ ਤੇਰੇ ਦੀ ਬਾਣ ਮਾਰਦੀ। ਉਹ ਬਾਣੀ ਤੇਰੇ ਦੀ ਬਾਣ ਮਾਰਦੀ, ਬਾਣੀ ਤੇਰੇ ਦੀ ਬਾਣ ਮਾਰਦੀ।
ਓ ਤੇਰੇ ਇੱਕ ਨਾਮ ਤੇ ਓਏ ਮਨਾ ਮੇਰਿਆ, ਬਾਣੀ ਤੇਰੇ ਬਾਣ ਮਾਰਦੀ। ਤੇਰੇ ਇੱਕ ਨਾਮ ਤੇ ਓਏ ਮਨਾ ਮੇਰਿਆ, ਬਾਣੀ ਤੇਰੇ ਬਾਣ ਮਾਰਦੀ।
ਤੇਰੇ ਇੱਕ ਨਾਮ ਤੇ ਓਏ ਮਨਾ ਮੇਰਿਆ, ਬਾਣੀ ਤੇਰੇ ਬਾਣ ਮਾਰਦੀ। ਤੇਰੇ ਇੱਕ ਨਾਮ ਤੇ ਓਏ ਮਨਾ ਮੇਰਿਆ, ਬਾਣੀ ਤੇਰੇ ਬਾਣ ਮਾਰਦੀ। ਤੇਰੇ ਇੱਕ ਨਾਮ ਤੇ ਓਏ ਮਨਾ ਮੇਰਿਆ, ਬਾਣੀ ਤੇਰੀ ਬਾਣ ਮਾਰਦੀ।
ਕਈਆਂ ਨੂੰ ਪਤਾ ਲੱਗ ਜਾਂਦਾ ਹੈ ਕਿਵੇਂ ਕਾਰਜ ਕਰਨੇ ਨੇ। ਔਰ ਜਦੋਂ ਪਹਿਲਾਂ ਸੰਤ ਲੱਗੇ ਹੋਏ ਸੀ ਨਾ, ਉਦੋਂ ਤਾਂ ਰੌਲਾ ਹੀ ਬਹੁਤ ਪਿਆ ਹੋਇਆ ਸੀ, ਕੋਈ ਨਹੀਂ ਸੀ ਪਤਾ ਲੱਗਦਾ। ਉਹ ਸੰਤ ਕਹਿੰਦੇ, ਯਾਰ ਅਸੀਂ ਇਕੱਲੇ ਹੀ ਢੋਲਕੀਆਂ ਚਿਮਟੇ ਖੜਕਾ ਕੇ ਮੁੜ ਜਾਣਾ ਯਾਰ। ਸਤਨਾਮ।
ਵਾਹਿਗੁਰੂ।
ਮੈਂ ਵੇਖਿਆ ਸੀ ਬੀਬੀਆਂ ਨੇ ਤਾਂ ਕਮਾਲ ਕਰੀ ਪਈ ਸੀ, ਮੈਨੂੰ ਆਪ ਨੂੰ ਸ਼ਰਮ ਆਈ ਜਾਵੇ, ਯਾਰ ਸੰਤ ਆਏ ਨੇ, ਕੀ ਕਹਿਣਗੇ, ਇਦਾਂ ਦੀ ਸੰਗਤ ਹੈ ਇਹ, ਇੰਨਾ ਰੌਲਾ ਪਾਉਂਦੇ ਨੇ। ਪਰ ਚਲੋ, ਤੁਹਾਡਾ ਫਿਰ ਵੀ ਮੈਂ ਧੰਨਵਾਦ ਕਰਦਾ, ਤੁਸੀਂ ਥੋੜਾ ਜਿਹਾ ਟਿਕਾਅ ਬਣਾ ਲਿਆ ਯਾਰ, ਗੁੱਸਾ
ਵਾਹਿਗੁਰੂ।
ਥੋੜਾ ਜਿਹਾ ਟਿਕਾਅ ਬਣਾ ਲਿਆ। ਚਲੋ ਭਾਈ ਆਏ ਨੇ, ਧੰਨਵਾਦ ਆ ਭੈਣਾਂ ਦਾ ਧੰਨਵਾਦ, ਜਿਨ੍ਹਾਂ ਨੇ ਪਰਸੋਂ ਤੋਂ ਲੰਗਰਾਂ ਦੀ ਸੇਵਾ ਕੀਤੀ, ਪਕਾਉਣ ਦੀ, ਵਰਤਾਉਣ ਦੀ। ਆ ਸਾਰੀਆਂ ਭੈਣਾਂ ਨੇ ਸਿਰ ਤੇ ਗੁਰੂ ਰਵਿਦਾਸ ਮਹਾਰਾਜ ਦੇ ਉਹ ਦਮਾਲੇ ਬੰਨ੍ਹੇ ਹੋਏ ਨੇ ਨਾ, ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ। ਪਰ ਜਦੋਂ ਇਹ ਇੱਕ ਦੂਏ ਨੂੰ ਰੋਕਦੇ ਸੀ ਨਾ, ਉਹ ਸੰਗਤ ਨੂੰ ਆਏਂ ਸੀ ਵੀ ਸੰਗਤ ਚੋਂ ਹੀ ਨੇ ਇਹ, ਕੋਈ ਸੇਵਾਦਾਰ ਨਹੀਂ। ਪਰ ਜਦੋਂ ਯੂਨੀਫਾਰਮ ਪਾਈ ਹੋਵੇ ਨਾ, ਯੂਨੀਫਾਰਮ, ਫਿਰ ਬੜੀ ਸੋਹਣੀ ਲੱਗਦੀ ਹੈ। ਫੇਰ ਜਿਹੜੇ ਮਰਜ਼ੀ ਸੰਗਤ ਨੂੰ ਕਹੀਏ, ਜਿਹਨੂੰ ਮਰਜ਼ੀ ਰੋਕੀਏ, ਅਗਲਾ ਮੰਨਦਾ ਹੈ। ਆਉਣ ਵਾਲੇ ਅਗਲੇ ਸਮਾਗਮਾਂ ਵਿੱਚ ਆਪਾਂ ਨੇ ਯੂਨੀਫਾਰਮ ਪਾ ਕੇ ਸੰਗਤ ਦੀ ਸੇਵਾ ਕਰਨੀ ਹੈ। ਪਹਿਲਾਂ ਸਕੂਲ ਦਾ ਦਾਖਲਾ, ਸਕੂਲ ਦੇ ਦਾਖਲੇ ਤੋਂ ਬਾਅਦ ਫਿਰ ਵਰਦੀ ਮਿਲਦੀ ਹੁੰਦੀ ਹੈ।
ਫੇਰ ਜਦੋਂ ਵਰਦੀ ਮਿਲੇਗੀ, ਫਿਰ ਇਹ ਸਮਝ ਲਓ ਵੀ ਪੱਕੇ ਸਕੂਲ ਵਿੱਚ ਭਰਤੀ ਹੋ ਗਈ ਆ। ਆਖੋ ਸਤਨਾਮ। ਅਗਲੇ ਸਮਾਗਮ ਵਿੱਚ ਆਪਾਂ ਸਾਰੀਆਂ ਭੈਣਾਂ ਨੇ, ਸਾਰੇ ਵੀਰਿਆਂ ਨੇ ਯੂਨੀਫਾਰਮ ਅਸੀਂ ਦਵਾਂਗੇ, ਪਾ ਕੇ ਤੁਸੀਂ ਆਉਣੀ ਆ ਤੇ ਸੰਗਤ ਦੀ ਸੇਵਾ ਤੁਸੀਂ ਕਰਨੀ ਆ। ਇਹ ਮਾਨ ਸਰੋਵਰ ਅਸੀਂ ਬਣਾਵਾਂਗੇ ਸਾਰੇ ਰਲ ਕੇ। ਆਖੋ ਸਤਨਾਮ।
ਵਾਹਿਗੁਰੂ।
ਛੱਡਿਓ ਫਿਰ ਇਸ ਗੱਲ ਵਿੱਚ ਇੱਕ ਜੈਕਾਰਾ।
ਬੋਲੇ ਸੋ ਨਿਹਾਲ।
ਆਏ ਪਤਾ ਲੱਗੇ ਕਿ ਗੁਰੂ ਰਵਿਦਾਸ ਮਹਾਰਾਜ ਜੀਆਂ ਦੀ ਕੌਮ ਆ ਰਹੀ ਹੈ। ਵੱਖਰੀ ਪਹਿਚਾਣ ਹੋਵੇ ਸਾਡੀ, ਵੱਖਰਾ ਪਹਿਰਾਵਾ ਹੋਵੇ ਸਾਡਾ। ਚਾਲ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ ਚੱਲਣਾ। ਉਹ ਸਾਡੀ ਚਾਲ ਢਾਲ ਵੱਖਰੀ ਹੋਣੀ ਚਾਹੀਦੀ ਆ ਤੇ ਸੇਵਾਦਾਰਾਂ ਦੀ ਯੂਨੀਫਾਰਮ ਵੱਖਰੀ ਹੋਣੀ ਚਾਹੀਦੀ ਆ। ਔਰ ਜਿੱਥੇ ਖੜਨ ਤੇ ਕਿਤੇ ਪਤਾ ਲੱਗੇ ਵੀ ਗੁਰੂ ਕੇ ਸੇਵਾਦਾਰ ਖੜੇ ਆ, ਇਹ ਧੰਨ ਗੁਰੂ ਰਵਿਦਾਸ ਮਹਾਰਾਜ ਦੇ ਪਿਆਰ ਕਰਨ ਵਾਲੇ।
ਜੋ ਬੋਲੇ ਸੋ ਨਿਰਭੈ।
ਰਵਿਦਾਸ ਮਹਾਰਾਜ ਕੀ ਜੈ।
ਭਾਈ ਸੁਰਜੀਤ ਸਿੰਘ ਜੀ ਬੈਠੇ ਆ ਨਾ, ਭਾਈ ਸੁਰਜੀਤ ਸਿੰਘ ਜੀ ਬੈਠੇ ਆ ਨਾ, ਮੈਂ ਇਹਨਾਂ ਨੂੰ ਕਿਹਾ ਸੀ, ਕਹਿੰਦੇ ਬਾਬਾ ਜੀ ਸੰਗਤ ਥੋੜੀ ਜਿਹੀ ਝਿਜਕ ਮੰਨਦੀ ਆ, ਪਰ ਪਿਆਰ ਆ ਤੁਹਾਡਾ, ਗਾਹਾਂ ਨੂੰ ਝਿਜਕਣਾ ਥੋੜੀ ਆ। 3411 ਧੀਆਂ ਦੇ ਵਿਆਹ ਹੋ ਗਏ, ਕਿਤੇ ਸੌਖੀ ਗੱਲ ਨਹੀਂ। ਹਰ ਇੱਕ ਕੋਨੇ ਵਿੱਚ ਜਾ ਕੇ ਮੈਂ ਕਰ ਆਇਆ, ਅੰਮ੍ਰਿਤਸਰ, ਹਰਿਆਣਾ, ਹਿਮਾਚਲ ਪ੍ਰਦੇਸ਼, ਯੂਪੀ, ਬਿਹਾਰ, ਉੱਤਰਾਖੰਡ, ਇੱਧਰ ਲੇਹ ਲਦਾਖ ਚਲੇ ਗਏ ਸੀ। ਤੇ ਉਹ ਲੇਹ ਲਦਾਖ ਅਸੀਂ ਇੱਕ ਵਾਰੀ ਪ੍ਰੋਗਰਾਮ ਬਣਾ ਲਿਆ। ਉਹ ਇੱਕ ਪੁਲਿਸ ਦੇ ਵਿੱਚ ਆਰਮੀ ਚ ਅਫਸਰ ਸੀ, ਮੈਨੂੰ ਲੈ ਗਿਆ। ਮੈਂ ਕਿਹਾ ਯਾਰ ਇੱਥੇ ਵਿਆਹ ਕਰ ਦਈਏ ਆਪਾਂ ਕੁੜੀਆਂ ਦੇ। ਉਹ ਤੇ ਮੇਰੀ ਗੱਲ ਸਮਝਦਾ ਸੀ, ਉਹ ਨਾ ਸਮਝਣ ਦੂਜੇ। ਚਲੋ ਰੱਖ ਲਿਆ ਪ੍ਰੋਗਰਾਮ ਤੇ ਸੰਗਤ ਸੋਹਣੀ ਜੁੜੀ, ਗੁਰੂ ਸਾਹਿਬ ਵੀ ਆ ਗਏ ਤੇ ਸਾਰਾ ਕੁਝ ਹੋਇਆ। ਤੇ ਜਦੋਂ ਮੈਂ ਕੀਰਤਨ ਬੋਲਿਆ ਕਰਾਂ, ਉਹਨਾਂ ਨੂੰ ਨਾ ਪਤਾ ਲੱਗਿਆ ਕਰੇ। ਧਾਰਨਾ ਪੜ੍ਹੀ ਹੈ ਨਾ ਆਪਾਂ ਨੇ, ਉਹ ਧਾਰਨਾ ਸੁਣ ਲਿਆ ਕਰਨ, ਬੋਲਿਆ ਨਾ ਕਰਨ। ਪਰ ਜਦੋਂ ਢੋਲਕੀਆਂ ਚਿਮਟੇ ਖੜਕਦੇ ਸੀ, ਖੁਸ਼ ਬਹੁਤ ਹੁੰਦੇ ਸੀ ਉਹ। ਉਹਨਾਂ ਨੇ ਏਦਾਂ ਏਦਾਂ ਸਿਰ ਮਾਰਨਾ। ਮੈਂ ਕਿਹਾ ਜੀ ਤੁਸੀਂ ਏਦਾਂ ਏਦਾਂ ਮਾਰੀ ਜਾਓ, ਮੈਂ ਤੁਹਾਨੂੰ ਦੇਖ ਕੇ ਮਾਰੀ ਜਾਊਂਗਾ। ਇਹ ਗੁਰੂ ਸਤਨਾਮ। ਤੇ ਮੈਂ ਹਫ਼ਤਾ ਕੁ ਰਿਹਾ, ਨਾ ਉਹਨਾਂ ਨੂੰ ਮੇਰਾ ਪਤਾ ਲੱਗਿਆ ਤੇ ਨਾ ਮੈਨੂੰ ਉਹਨਾਂ ਦਾ ਪਤਾ ਲੱਗਿਆ। ਜਿਹੜਾ ਉਹ ਅਫਸਰ ਮੈਨੂੰ ਲੈ ਕੇ ਗਿਆ ਸੀ, ਫਿਰ ਉਹ ਦੱਸਿਆ ਕਰੇ, ਕਹਿੰਦਾ ਬਾਬਾ ਜੀ ਜਿਹੜੀ ਯੂਨੀਫਾਰਮ ਤੁਹਾਡੇ ਪਾਈ ਹੈ, ਇਹਨੂੰ ਲਾਈਕ ਕਰਦੇ ਨੇ ਇਹ। ਜੈ ਗੁਰਦੇਵ।
ਧੰਨ ਗੁਰਦੇਵ।
ਜੈ ਗੁਰਦੇਵ।
ਧੰਨ ਗੁਰਦੇਵ।
ਅੱਛਾ, ਮੈਂ ਕਿਹਾ ਹੋਰ? ਕਹਿੰਦੇ ਬਾਬਾ ਜੀ ਜਿਹੜੇ ਆਨੰਦ ਕਾਰਜ ਕਰੇ ਨੇ ਨਾ ਤੁਸੀਂ, ਇਹਨਾਂ ਨੂੰ ਵੀ ਲਾਈਕ ਕਰਦੇ ਨੇ ਵੀ ਏਦਾਂ ਤੁਸੀਂ ਆ ਕੇ ਸਾਡੇ ਇਲਾਕੇ 'ਚ ਕਰਿਆ ਕਰੋ। ਉਹ ਲੇਹ ਲਦਾਖ ਦੇ ਨੇੜੇ ਪੈਂਦਾ ਪਿੰਡ, ਮੇਰੇ ਦਿਮਾਗ ਚੋਂ ਨਿਕਲ ਗਿਆ। ਉੱਥੇ ਹਰ ਸਾਲ ਅਸੀਂ ਪ੍ਰੋਗਰਾਮ ਦੇ ਦਿੱਤਾ।
ਹਰ ਸਾਲ ਪਹਾੜੇ ਪਹਾੜ ਨੇ, ਵਾਤਾਵਰਨ ਬੜਾ ਸੋਹਣਾ ਹੈ ਤੇ ਉਹਨਾਂ ਦਾ ਪਹਿਰਾਵਾ ਵੀ ਵੱਖਰਾ ਹੁੰਦਾ। ਮੈਂ ਹੁਣ ਫੇਰ ਗਰਮੀਆਂ ਵਿੱਚ ਉੱਥੇ ਜਾਊਂਗਾ, ਇੱਕ ਦੋ ਧੀਆਂ ਦੇ ਕਾਰਜ ਕਰਕੇ ਆਊਂਗਾ। ਇਹ ਗੁਰਮੁਖੋ ਤੁਹਾਡੇ ਸਹਿਯੋਗ ਨਾਲ ਧੀਆਂ ਦੇ ਕਾਰਜ ਨੇ। ਅੱਜ ਇੱਕ ਧੀ ਦਾ ਕਾਰਜ ਹੋਇਆ ਏ, ਬਹੁਤ ਵੱਡੀ ਕਿਰਪਾ ਕੀਤੀ ਹੈ। ਇਹ ਸਾਡੀ ਆਪਣੀ ਭੈਣ ਆ, ਸਾਡੀ ਆਪਣੀ ਧੀ ਆ। ਇਹ ਕਿੱਡੇ ਕਰਮਾਂ ਵਾਲੀ ਆ ਧੀ, ਕਿਹਦੇ ਵਿਆਹ ਵਿੱਚ ਕਿੰਨੇ ਸਾਧੂ ਮਹਾਤਮਾ ਆਏ ਨੇ, ਕਿੰਨੀ ਸੰਗਤ ਆਈ ਹੈ। ਛੱਡਿਓ ਜੈਕਾਰਾ ਜਰਾ।
ਬੋਲੇ ਸੋ ਨਿਹਾਲ।
ਇੱਕ ਧੀ ਦੇ ਵਿਆਹ ਦੇ ਆਨੰਦ ਕਾਰਜਾਂ ਦੀ ਸੇਵਾ ਮਿਲੀ। ਇੱਕ ਧੀ ਨੂੰ ਆਪਾਂ ਨੇ ਦਾਜ ਦੇ ਕੇ ਸਨਮਾਨ ਕਰਨਾ ਹੈ। ਇੱਕ ਧੀ ਨੂੰ ਆਪਾਂ ਨੇ ਦਾਜ ਦੇ ਕੇ ਸਨਮਾਨ ਕਰਨਾ। ਫਿਰ ਅਗਲਾ ਮਹੀਨਾ ਚੌਹਾਲ ਦੀ ਧਰਤੀ ਤੇ ਆਪਾਂ ਸਾਰੇ ਜੁਟਾਂਗੇ, ਉੱਥੇ ਫੇਰ ਰੱਬ ਰੱਬ ਕਰਾਂਗੇ। ਕਈਆਂ ਦੇ ਅੰਦਰ ਚੱਲਦਾ ਹੋਏਗਾ ਵੀ ਬਾਬਿਆਂ ਨੇ ਪਹਿਲਾਂ 3 ਦਿਨ ਪਹਿਲਾਂ ਪਜਾਰੀ ਗੱਲ ਚ ਪਾ ਕੇ ਰੱਖੀ, ਹੁਣ ਫੇਰ ਉਹੀ ਗੱਲ ਕਰਨ ਲੱਗ ਗਏ ਆ। ਸਤਨਾਮ। ਕਈਆਂ ਦਾ ਤਾਂ ਮਨ ਬਣ ਗਿਆ, ਕਈ ਕਹਿਣਗੇ ਛੱਡੋ ਹੁਣ ਉੱਥੇ ਕੀ ਕਰਨ ਜਾਵਾਂਗੇ। ਗੁਰਮੁਖੋ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ।
ਰਾਜਾਨ।
ਇਹ ਕਾਰਜਾਂ ਦੀ ਲੜੀ ਆਪਾਂ ਤਕੜੇ ਹੋ ਕੇ ਕਰਨੀ ਆ। ਇਹ ਕਰਨ ਦਾ ਇੱਕੋ ਇੱਕ ਕਾਰਨ ਆ, ਅੱਜ ਭਰੂਣ ਹੱਤਿਆ ਵੱਧ ਗਈ। ਅੱਜ ਭਰੂਣ ਹੱਤਿਆ ਵੱਧ ਗਈ ਹੈ। ਕਿੰਨੇ ਲੋਕੀ ਧੀਆਂ ਨੂੰ ਮਾਰਦੇ ਜਾ ਰਹੇ ਨੇ। ਸੁਣਿਓ, ਲੋਕੀ ਧੀਆਂ ਨੂੰ ਬੋਝ ਸਮਝਦੇ ਨੇ, ਬੋਝ ਨਾ ਸਮਝਿਓ। ਉਹ ਮਾਂ ਬਾਪ ਕਰਮਾਂ ਵਾਲੇ ਨੇ, ਉਹ ਮਾਵਾਂ ਤੇ ਉਹ ਪਿਓ ਵੱਡਿਆਂ ਕਰਮਾਂ ਵਾਲੇ ਨੇ ਜਿਨ੍ਹਾਂ ਦੇ ਘਰ 'ਚ ਧੀਆਂ ਨੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹਨਾਂ ਨੂੰ ਰਾਜੇ ਆਖਿਆ ਏ, ਪਰ ਕਈ ਇਹਨਾਂ ਧੀਆਂ ਨੂੰ ਬੋਝ ਸਮਝਦੇ ਨੇ, ਬੋਝ ਨਾ ਸਮਝਿਓ। ਜੇ ਧੀਆਂ ਮਾਰ ਮੁਕਾਓਗੇ ਤੇ ਬੂਹਾ ਕਿੱਥੋਂ ਸਾਡੇ ਵਿਚਕਾਰ ਭਾਈ ਅਵਤਾਰ ਸਿੰਘ ਜੀ ਡਾਂਡੀਆਂ ਤੋਂ ਆਏ ਨੇ, ਜੀਓ ਆਇਆਂ ਇਹਨਾਂ ਨੂੰ, ਜੀਓ ਆਇਆਂ।
ਲਾਓਗੇ?
ਤੇ ਬਹੁਤ ਪਿਆਰ ਵਾਲੇ ਨੇ ਇਹ ਜਿਹੜੇ ਸਮੇਂ ਤੋਂ ਸਮਾਂ ਕੱਢ ਕੇ ਸਾਡੇ ਵਿਚਕਾਰ ਪਹੁੰਚੇ ਨੇ। ਹਾਂ, ਜਿੱਥੇ ਧੀਆਂ ਦੇ ਕਾਰਜਾਂ ਦੀ ਮੈਂ ਗੱਲ ਕਰਾਂ, ਇੱਕ ਘਰ 'ਚ ਧੀ ਜੰਮੀ, ਪਰਿਵਾਰ ਵਾਲੇ ਕਹਿੰਦੇ ਮਾੜਾ ਹੋਇਆ ਓਏ, ਘਰ 'ਚ ਧੀ ਜੰਮੀ ਮਾੜਾ ਹੋਇਆ, ਹੁਣ ਕਰੀਏ ਕੀ? ਕਹਿੰਦੇ ਕਰਨਾ ਕੀ ਆ, ਜੇ ਜੰਮੀ ਆ ਤੇ ਮਾਰ ਦਿੰਦੇ ਆ। ਆਖੋ ਸਤਨਾਮ। ਸੁਣਿਓ, ਸੁਣਿਓ, ਕਹਿੰਦੇ ਇਹ ਜੰਮੀ ਆ ਤੇ ਮਾਰ ਦਿੰਦੇ ਆ। ਅੱਛਾ, ਧੀ ਨੇ ਜਨਮ ਲਿਆ, ਪਿਓ ਨੇ ਧੀ ਚੁੱਕੀ, ਮਾਂ ਨੇ ਕੁੱਜੇ ਦੇ ਵਿੱਚ ਪਾ ਦਿੱਤੀ। ਸੁਣਿਓ, ਧੀ ਨੂੰ ਕੁੱਜੇ ਦੇ ਵਿੱਚ ਪਾ ਕੇ ਉੱਤੋਂ ਕੁੱਜਾ ਬੰਦ ਕਰਤਾ। ਕਹਿੰਦੀ ਜਾ ਇਹ ਕਲੰਕ ਜੰਮਿਆ ਏ, ਕਲੰਕ ਘਰ 'ਚ ਪੈਦਾ ਹੋ ਗਿਆ, ਇਹਨੂੰ ਖਤਮ ਕਰਿਆ, ਟੋਆ ਪੁੱਟ ਕੇ ਦੱਬਿਆ। ਉਹਨੇ ਕਹੀ ਉਹ ਮੋਢੇ ਤੇ ਚੁੱਕੀ, ਟੋਆ ਪੁੱਟਿਆ ਤੇ ਦੱਬ ਕੇ ਆ ਗਿਆ। ਇੱਕ ਮਹਾਂਪੁਰਸ਼ ਜਾਂ ਆ ਮਹਾਂਪੁਰਖਾਂ ਦੀ ਮੰਡਲੀ ਬੈਠੀ ਹੈ ਨਾ, ਆਏ ਮਹਾਂਪੁਰਸ਼ ਨੂੰ ਤੁਰਿਆ ਜਾਵੇ, ਉਹ ਘਰ ਦੇ ਕੋਲ ਦੀ ਜਿਨ੍ਹਾਂ ਦੇ ਘਰ ਦੇ ਧੀ ਜੰਮੀ ਸੀ, ਟੋਆ ਪੁੱਟ ਕੇ ਦੱਬ ਕੇ ਆਏ ਸੀ ਨਾ, ਉਹ ਮਹਾਂਪੁਰਖ ਜਦੋਂ ਕੋਲ ਦੀ ਲੰਘਣ ਲੱਗੇ, ਉਹਨਾਂ ਨੂੰ ਬੋ ਆ ਗਈ। ਬੋ ਕਿੱਦਾਂ ਦੀ ਆਈ? ਕਿਸੇ ਗੰਦਗੀ ਦੀ ਨਹੀਂ, ਪਾਪਾਂ ਦੀ ਬੋ ਆ ਗਈ। ਜਦੋਂ ਅੰਦਰ ਗਏ, ਮਹਾਂਪੁਰਖਾਂ ਨੇ ਨੇਤਰ ਬੰਦ ਕਰੇ, ਉਹ ਅੱਖਾਂ ਦੇ ਸਾਹਮਣੇ ਰੀਤ ਗੱਲ ਕੇ ਆ ਗਈ ਕਿ ਕਿਵੇਂ ਧੀ ਨੇ ਜਨਮ ਲਿਆ, ਕਿਵੇਂ ਇਹਨਾਂ ਨੇ ਟੋਆ ਪੁੱਟ ਕੇ ਕੁੰਜੇ 'ਚ ਦੱਬ ਕੇ ਆਂਦੀ। ਉਹ ਮਾਂ ਨੇ ਵੇਖਿਆ ਮੇਰੇ ਘਰ ਸੰਤ ਆ ਗਏ, ਜਿਨ੍ਹਾਂ ਦੇ ਚਰਨਾਂ ਨੂੰ ਲੋਕੀ ਤਰਸਦੇ ਨੇ, ਜਿਨ੍ਹਾਂ ਦੇ ਦਰਸ਼ਨਾਂ ਨੂੰ ਦੁਨੀਆ ਤਰਸਦੀ ਆ, ਉਹ ਸੰਤ ਮੇਰੇ ਘਰ ਆਏ ਨੇ। ਕਹਿੰਦੇ ਮਾਂ ਨੇ ਵੇਖਿਆ ਸੰਤ ਸਮਾਧੀ 'ਚ ਬੈਠੇ ਨੇ, ਦਮਾਦਮ ਪ੍ਰਸ਼ਾਦਾ ਲਾਇਆ, ਥਾਲਾ ਤਿਆਰ ਕੀਤਾ। ਇੱਕ ਥਾਲਾ ਤਿਆਰ ਕਰਿਆ। ਜਦੋਂ ਥਾਲਾ ਤਿਆਰ ਕੀਤਾ ਗੁਰਮੁਖੋ, ਥਾਲਾ ਤਿਆਰ ਕਰਕੇ ਪ੍ਰਸ਼ਾਦੇ ਦਾ ਮਾਂ ਦੇ ਅੱਗੇ, ਮਾਂ ਨੇ ਮਹਾਂਪੁਰਖਾਂ ਦੇ ਅੱਗੇ ਰੱਖ ਦਿੱਤਾ। ਮਹਾਂਪੁਰਖਾਂ ਦੇ ਨੇਤਰ ਖੋਲੇ, ਸਾਹਮਣੇ ਪ੍ਰਸ਼ਾਦਾ। ਜਿਉਂ ਹੀ ਅੱਖਾਂ ਖੋਲੀਆਂ ਮਹਾਂਪੁਰਖਾਂ ਨੇ, ਉਹ ਚੱਕ ਕੇ ਥਾਲਾ ਵਗਾ ਕੇ ਮਾਰਿਆ। ਕਹਿੰਦੇ ਜਾਓ ਏ ਪਾਪੀਓ, ਇੱਕ ਪਾਸੇ ਪਾਪ ਤੇ ਦੂਜੇ ਪਾਸੇ ਪੁੰਨ, ਇਹ ਨਹੀਂ ਹੋ ਸਕਦਾ। ਮਾਂ ਕਹਿੰਦੀ ਮਹਾਰਾਜ ਗਲਤੀ ਹੋ ਗਈ, ਕੋਈ ਗਲਤੀ ਹੋ ਗਈ? ਆ ਬੱਚਿਆਂ ਨੂੰ ਬਹਾਓ ਜਰਾ, ਪਤਾ ਨਹੀਂ ਲੱਗਦਾ ਤੁਹਾਨੂੰ, ਬਿਠਾ ਲਓ ਜਰਾ। ਤੇ ਉਹ ਕਹਿੰਦੇ ਮਹਾਂਪੁਰਖੋ ਕੋਈ ਗਲਤੀ ਹੋ ਗਈ? ਉਹ ਕਹਿੰਦੇ ਜਿਹੜੀ ਧੀ ਨੂੰ ਟੋਆ ਪੁੱਟ ਕੇ ਦੱਬ ਕੇ ਆਏ ਆ ਨਾ, ਇਸ ਧੀ ਨੂੰ ਕੱਢ ਲਿਆਓ, ਜੇ ਮਰ ਗਈ ਤੁਹਾਡੀ ਕੁੱਲ ਖਤਮ ਹੋ ਜਾਏਗੀ। ਮਾਂ ਨੇ ਘਰ ਵਾਲੇ ਨੂੰ ਬੁਲਾਇਆ, ਕਹਿੰਦੀ ਜਦ ਰਾਤ ਧੀ ਨੂੰ ਦੱਬ ਕੇ ਆਇਆ ਸੀ ਤੈਨੂੰ ਵੇਖਿਆ ਤਾਂ ਨਹੀਂ ਸੀ ਕਿਸੇ ਨੇ? ਕਹਿੰਦਾ ਨਹੀਂ। ਸੰਤਾਂ ਨੂੰ ਕਿਵੇਂ ਪਤਾ ਲੱਗ ਗਿਆ? ਕਹਿੰਦੀ ਅੰਤਰਜਾਮੀ ਨੇ। ਹੁਣ ਕਹਿੰਦੇ ਜੇ ਨਾ ਧੀ ਕੱਢ ਕੇ ਲਿਆਂਦੀ, ਪਿੰਡ 'ਚ ਰੌਲਾ ਪਾ ਦੇਣਾ, ਸਾਡੀ ਬਦਨਾਮੀ ਹੋ ਜਾਣੀ। ਅੱਛਾ, ਉਹ ਦੌੜਿਆ ਦੌੜਿਆ ਗਿਆ, ਕਹੀ ਮੋਢੇ ਤੇ ਚੱਕੀ, ਫੇਰ ਟੋਆ ਪੱਟਿਆ। ਜਿਹੜੇ ਕੁੱਜੇ 'ਚ ਧੀ ਨੂੰ ਪਾ ਕੇ ਦੱਬ ਕੇ ਆਇਆ ਸੀ, ਕੁੱਜਾ ਕੱਢ ਲਿਆਂਦਾ। ਮਹਾਂਪੁਰਸ਼ ਘਰ 'ਚ ਬੈਠੇ, ਉਹ ਨਿੱਕੀ ਜੀ ਧੀ, ਮਹਾਂਪੁਰਖਾਂ ਨੇ ਕੁੱਜੇ ਦਾ ਢੱਕਣ ਚੁੱਕਿਆ, ਕੁੱਜੇ ਨੂੰ ਖੋਲਿਆ। ਅੱਗੇ ਕੁੱਜੇ ਦੇ ਵਿੱਚ ਉਹ ਨਵ ਜੰਮੀ ਧੀ ਗੁਰਮੁਖੋ ਪੈਰ ਦਾ ਅੰਗੂਠਾ ਮੂੰਹ ਦੇ ਵਿੱਚ ਪਾਈ ਪਈ ਹੈ। ਆਖੋ ਸਤਿਨਾਮ।
ਵਾਹਿਗੁਰੂ।
ਜੈ ਗੁਰਦੇਵ। ਪੈਰ ਦਾ ਅੰਗੂਠਾ ਮੂੰਹ ਦੇ ਵਿੱਚ ਪਾਈ ਪਈ ਆ। ਧੀ ਦੇ ਰੁਕ ਰੁਕ ਕੇ ਸਵਾਸ ਚੱਲਦੇ ਨੇ।
ਰੁਕ ਰੁਕ ਕੇ ਮਹਾਂਪੁਰਖਾਂ ਨੇ ਧੀ ਦੇ ਸਿਰ ਤੇ ਹੱਥ ਰੱਖਿਆ। ਉਹ ਕਹਿੰਦੇ, ਦੁਸ਼ਟੋ, ਜੇ ਕਿਤੇ ਇਹ ਧੀ ਮਰ ਜਾਂਦੀ, ਤੁਹਾਡੀ ਕੁੱਲ ਖਤਮ ਹੋ ਜਾਂਦੀ। ਜੇ ਇਹ ਧੀ ਮਰ ਜਾਂਦੀ ਨਾ, ਤੁਹਾਡੀ ਕੁੱਲ ਖਤਮ ਹੋ ਜਾਣੀ ਸੀ। ਪਰ ਇਸੇ ਧੀ ਦੇ ਵਿੱਚੋਂ ਏਦਾਂ ਦੇ ਯੋਧੇ ਨੇ ਜਨਮ ਲੈਣਾ ਏ, ਜਿਹੜਾ ਤੁਹਾਡੀਆਂ ਕੁੱਲਾਂ ਨੂੰ ਤਾਰ ਦੇਗਾ। ਛੱਡਿਓ ਜੈਕਾਰਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਕਹਿੰਦੇ ਏਦਾਂ ਦੇ ਯੋਧੇ ਨੇ ਜਨਮ ਲੈਣਾ ਏ ਇਸ ਧੀ ਦੀ ਕੁੱਖ ਦੇ ਵਿੱਚੋਂ। ਉਹ ਧੀ ਫਿਰ ਪਰਿਵਾਰ ਨੇ ਰੱਖੀ, ਵੱਡੀ ਹੋਈ, 18 ਸਾਲਾਂ ਦੀ ਹੋਈ, ਜਦੋਂ ਵਿਆਹਣ ਯੋਗ ਹੋਈ, ਵਿਆਹੀ, ਫਿਰ ਉਸੇ ਧੀ ਦੀ ਕੁੱਖ ਦੇ ਵਿੱਚੋਂ ਗੁਰਮੁਖੋ ਮਹਾਰਾਜਾ ਰਣਜੀਤ ਸਿੰਘ ਪਟਿਆਲੇ ਦੀ ਰਿਆਸਤ ਨੇ ਜਨਮ ਲਿਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਉਸੇ ਧੀ ਦੀ ਕੁੱਖ ਦੇ ਵਿੱਚੋਂ ਮਹਾਰਾਜਾ ਰਣਜੀਤ ਸਿੰਘ ਪਟਿਆਲੇ ਦੀ ਰਿਆਸਤ ਨੇ ਜਨਮ ਲਿਆ। ਅੱਜ ਮਹਾਰਾਜਾ ਰਣਜੀਤ ਸਿੰਘ ਨੂੰ ਕੌਣ ਭੁੱਲਿਆ, ਜਿਨ੍ਹਾਂ ਨੇ ਹਰਮੰਦਰ ਸਾਹਿਬ ਤੋਂ ਪਹਿਲਾਂ ਤੇ ਸੋਨੇ ਦੇ ਗੁੰਬਦਾਂ ਦੀ ਕਾਰ ਸੇਵਾ ਕਰਾਈ। ਸੋਨੇ ਦੇ ਗੁੰਬਦਾਂ ਦੇ ਕਾਰ ਸੇਵਾ ਮਹਾਰਾਜਾ ਰਣਜੀਤ ਸਿੰਘ ਨੇ ਕਰਵਾਈ ਆ। ਅੱਜ ਤੱਕ ਮਹਾਰਾਜਾ ਰਣਜੀਤ ਸਿੰਘ ਜੀਆਂ ਦੀ ਕੁੱਲਾਂ ਨੂੰ ਸਤਿਕਾਰ ਦਿੱਤਾ ਜਾਂਦਾ ਹੈ। ਆਖੋ ਸਤਨਾਮ। ਇਸ ਕਰਕੇ ਆਓ ਧੀਆਂ ਦਾ ਸਤਿਕਾਰ ਕਰਿਓ। ਜੇ ਧੀਆਂ ਮਾਰ ਮੁਕਾਓਗੇ ਤੇ ਬੂਹਾ ਕਿੱਥੋਂ ਲਾਹੋਗੇ? ਲਾਹੋਗੇ। ਤੁਹਾਡਾ ਸਾਰਿਆਂ ਦਾ ਧੰਨਵਾਦ ਆ। ਹੁਣ ਅਗਲਾ ਸਮਾਂ ਆਉਣ ਵਾਲਾ, ਚੌਹਾਲ ਦੀ ਧਰਤੀ ਤੇ ਆਪਾਂ ਪੰਜ ਧੀਆਂ ਦੇ ਕਾਰਜ ਰੱਖਾਂਗੇ ਤੇ ਪੰਜ ਧੀਆਂ ਦੇ ਕਾਰਜ ਕਰਾਂਗੇ ਤੇ ਹਰ ਇੱਕ ਇਲਾਕੇ 'ਚ ਇੱਧਰ ਇਹ ਸਾਰਾ ਆਪਾਂ ਜਾਗਰੂਕ ਕਰਾਂਗੇ ਸਾਰੀ ਸੰਗਤ ਨੂੰ। ਆਈ ਸੰਗਤ ਦਾ ਧੰਨਵਾਦ, ਜਿੰਨੀ ਸੰਗਤ ਦੀ ਸੇਵਾ ਹੋਈ ਸਾਰਿਆਂ ਦਾ ਹੀ ਧੰਨਵਾਦ ਆ। ਆਪਾਂ ਆਖਰੀ ਧਾਰਨਾ ਪੜ੍ਹਨ ਲੱਗੇ ਆਂ। ਤੁਸੀਂ ਪਰਸੋਂ ਦਿਆਂ ਨੇ ਬਹੁਤ ਸਾਡਾ ਸਹਿਯੋਗ ਕਰਿਆ ਹੈ, ਬਹੁਤ ਕਿਰਪਾ ਕੀਤੀ ਆ। ਜਿੰਨਾ ਕੁ ਕੋਲੋਂ ਬਣਦਾ ਸਰਦਾ ਸਹਿਯੋਗ ਤੁਸੀਂ ਹੁਣ ਵੀ ਕਰਿਓ। ਇਹੀ ਸਮਝ ਲਿਓ ਵੀ ਠੇਕੇ ਤੇ ਨਾ ਗਏ ਆ। ਸਤਨਾਮ। ਇਹੀ ਸਮਝ ਲਿਓ ਠੇਕੇ ਤੇ ਨਾ ਗਏ। ਭੈਣਾਂ ਨੂੰ ਬੇਨਤੀ ਆ, ਤੁਸੀਂ ਪਰਸੋਂ ਦੇ ਸਾਡਾ ਸਹਿਯੋਗ ਕਰਦੇ ਆ ਰਹੇ ਹੋ ਨਾ, ਬਹੁਤ ਧੰਨਵਾਦ ਆ ਤੁਹਾਡਾ। ਇਹੀ ਸਮਝ ਲਿਓ ਵੀ ਹਫ਼ਤਾ ਬਿਊਟੀ ਪਾਰਲਰ ਨਾ ਗਏ ਆ। ਸਤਨਾਮ। ਇਹੀ ਸਮਝ ਲਿਓ ਵੀ ਹਫ਼ਤਾ ਆਪਾਂ ਬਿਊਟੀ ਪਾਰਲਰ ਨਾ ਗਏ। ਆਓ।
ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰੂ ਘਰ ਦੇ ਵਿੱਚ ਸਮੂਹ ਕਮੇਟੀ ਮੈਂਬਰ ਤੇ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਅੱਜ ਬਾਬਾ ਜੀ ਦਾ ਤਾਂ 3411ਵਾਂ 12ਵਾਂ ਆ ਇਹ ਕਾਰਜ ਆ, ਪਰ ਸਾਡੇ ਨਗਰ ਦਾ ਅੱਜ ਪਹਿਲਾ ਕਾਰਜ ਆ। ਔਰ ਮੈਂ ਉਚੇਚੇ ਤੌਰ ਤੇ ਸਾਡੀਆਂ ਸਾਰੀਆਂ ਸੰਗਤਾਂ ਔਰ ਖਾਸ ਕਰਕੇ ਸਾਡੇ ਗੁਰੂ ਘਰ ਦੇ ਸੇਵਾਦਾਰ, ਸਾਡੀਆਂ ਬੀਬੀਆਂ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਕਿਉਂਕਿ ਇਹਨਾਂ ਬੀਬੀਆਂ ਨੇ 3 ਦਿਨ ਦੇ ਦੀਵਾਨ ਸੀਗੇ, 3 ਦਿਨ ਦੇ ਦੀਵਾਨਾਂ ਦੇ ਵਿੱਚ ਬਹੁਤ ਸਹਿਯੋਗ ਕੀਤਾ ਔਰ ਬੜੇ ਹੀ ਸੁਚੱਜੇ ਢੰਗ ਦੇ ਨਾਲ ਇਸ ਚੀਜ਼ ਨੂੰ, ਇਸ ਪ੍ਰੋਗਰਾਮ ਨੂੰ, ਇਸ ਸਮਾਗਮ ਨੂੰ ਨਿਫਿਕਰੇ ਸਿਰੇ ਚਾੜ੍ਹਿਆ। ਔਰ ਮੈਂ ਸਾਰੀ ਸੰਗਤ ਦਾ ਵੀ ਬਹੁਤ ਬਹੁਤ ਧੰਨਵਾਦ ਹਾਂ ਔਰ ਸਾਡੀ ਪ੍ਰਬੰਧਕ ਕਮੇਟੀ ਦਾ ਸਭ ਤੋਂ ਵੱਡਾ ਸਹਿਯੋਗ, ਜਿਨ੍ਹਾਂ ਨੇ ਕਿ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਇਹ ਪ੍ਰੋਗਰਾਮ ਨੂੰ ਨਿਫਿਕਰੇ ਚਾੜ੍ਹਿਆ ਜੀ। ਇੰਨਾ ਹੀ ਕੁਛ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਜੈ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ।
ਜੈ ਭਾਰਤ।
ਅੱਜ ਜੋ ਬੇਟੀਆਂ ਦੇ ਵਿਆਹ ਸਮਾਗਮ ਹੋਇਆ, ਉਹਦੇ ਵਿੱਚ ਸ੍ਰੀ ਗੁਰੂ ਰਵਿਦਾਸ ਸਭਾ ਨਲੋਈਆਂ ਸਮੂਹ ਟੀਮ ਤੇ ਉਹਨਾਂ ਦੇ ਸਹਿਯੋਗ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਏਕਤਾ ਲਹਿਰ ਦੇ ਪ੍ਰਧਾਨ ਜਸਵੀਰ ਸਿੰਘ ਜੀ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਅੱਜ ਕਾਰਜ ਸੰਪੂਰਨ ਹੋਇਆ। ਔਰ ਅਸੀਂ ਬਹੁਤ ਹੀ ਆਪਣੇ ਮੁਹੱਲਾ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੰਨਾ ਸਹਿਯੋਗ ਦਿੱਤਾ। ਔਰ ਬਾਬਾ ਜਸਵੀਰ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਸਾਨੂੰ ਉਪਰਾਲਾ ਕਰਨ ਦਾ ਬਲ ਬਖਸ਼ਿਆ। ਸੋ ਮੈਂ ਇਹ ਬੇਨਤੀ ਕਰੂੰਗਾ ਅੱਗੇ ਤੋਂ ਵੀ ਕਿ ਜੋ ਹੋਰ ਵੀ ਕੋਈ ਇਸ ਲਹਿਰ ਦੇ ਮੈਂਬਰ ਬਣਨਾ ਚਾਹੁੰਦੇ ਹੋਣ ਜਾਂ ਸਾਡੀ ਕੋਈ ਮਦਦ ਦੀ ਲੋੜ ਪਵੇ ਤੇ ਸਾਨੂੰ ਜ਼ਰੂਰ ਸੰਪਰਕ ਕਰਨ ਜੀ।